ਫਿਰੋਜ਼ਪੁਰ ਕੈਂਟ ਜ਼ਿਲ੍ਹੇ ਦੇ ਇੱਕ ਸਟੋਰ ਤੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਸੈਂਪਲ ਲਏ ਗਏ ਸਨ। ਸੋ DHO ਨੇ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਵੀ ਇਸ ਦੁਕਾਨ ਤੋਂ ਸੈਂਪਲ ਲਏ ਗਏ ਸਨ ਅਤੇ ਹੁਣ ਫੇਰ ਤੋਂ ਸ਼ਿਕਾਇਤ ਮਿਲੀ ਹੈ, ਜਿਸ ਦੇ ਆਧਾਰ ਤੇ ਵੱਖੋ-ਵੱਖ ਪ੍ਰੋਡਕਟਸ ਦੇ ਸੈਂਪਲ ਲਏ ਗਏ ਨੇ। ਰਿਪੋਰਟ ਆਉਣ ਤੋਂ ਬਾਅਦ ਹੁਣ ਅਗਲੀ ਕਾਰਵਾਈ ਕੀਤੀ ਜਾਵੇਗੀ।
As per message from Principal Secretary, Health Secretary, sir, and Commissioner of Food, we received a message to check the shop near the Bhagat Sweet. We have taken the samples.
Sir, Ki Ki sample ਕੀਤੇ ਨੇ?
ਸੈਂਪਲ ਲੈ ਰਹੇ ਹਾਂ, ਉਹਦੀ ਡਿਟੇਲ ਬਾਅਦ ਚ ਮਿਲੇਗੀ। ਫਿਲਹਾਲ ਉਹ ਸੈਂਪਲਿੰਗ ਹੋ ਰਹੀ ਹੈ। ਸੈਂਪਲ ਪੂਰੇ ਲਿੱਤੇ ਗਏ ਸੀਗੇ, ਪਰ ਕਿਸੇ ਨੇ ਦੁਬਾਰਾ ਕੰਪਲੇਂਟ ਕਰ ਦਿੱਤੀ ਹੈ ਤੇ ਇਸ ਕਰਕੇ ਸਾਨੂੰ ਦੁਬਾਰਾ ਆਰਡਰ ਆਏ। ਉਹ
ਉਦੋਂ ਵੀ ਸਰ ਕੋਈ ਸੈਂਪਲ ਸੁੰਪਲ ਫੇਲ ਪਾਇਆ ਗਿਆ ਸੀਗਾ?
ਨਹੀਂ, ਉਹ ਅਜੇ ਭੇਜੇ ਗਏ, ਰਿਪੋਰਟ ਆਉਣੀ ਬਾਕੀ ਹੈ। ਜੋ ਵੀ ਰਿਪੋਰਟ ਆਏਗੀ, ਉਸ ਦੇ ਆਧਾਰ ਤੇ ਆਪਾਂ ਜੋ ਵੀ ਕਾਰਵਾਈ ਕਰਨੀ ਹੈ।
ਸਰ।
ਜੇ ਸੈਂਪਲ ਸਬ ਸਟੈਂਡਰਡ ਆਵੇ ਤੇ ADC code ਚੱਲਦਾ, ਜੇ ਅਨਸੇਫ ਆਵੇ ਤਾਂ CGM ਚ ਲੱਗਦਾ ਕੋਡ।